ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ। ਕਹਿੰਦੇ ਪਾਪੀ ਜਿਹੜਾ ਹੈ ਨਾ, ਉਹ ਜਿਹੜੇ ਕਰਮ ਕਮਾਉਂਦਾ ਏ, ਉਹਨਾਂ ਕਰਮਾਂ ਨੂੰ ਕਮਾਉਣ ਕਰਕੇ ਕਹਿੰਦੇ ਉਹਨੂੰ ਹਾਏ ਹਾਏ ਕਰਨਾ ਪੈਂਦਾ ਏ। ਜਿੱਦਾਂ ਦੇ ਉਹ ਕਰਮ ਕਮਾ ਰਿਹਾ, ਉਹਨੂੰ ਹਾਏ ਹਾਏ ਕਰਨਾ ਪੈਂਦਾ। ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਾਧਾਣੀਆਂ ਤਿਉ ਮੱਥੇ ਧਰਮ ਰਾਏ। ਐਗਜ਼ਾਮਪਲ ਬੜੀ ਪਿਆਰੀ ਦਿੱਤੀ ਹੈ। ਕਹਿੰਦੇ ਜਿਵੇਂ ਮਧਾਣੀ ਨੂੰ ਇੱਕ ਭਾਂਡੇ ਦੇ ਵਿੱਚ ਮੰਨ ਲਓ ਦੁੱਧ ਪਾਇਆ ਹੋਇਆ, ਤੇ ਉਸ ਭਾਂਡੇ ਦੇ ਵਿੱਚ ਜਿਹ 'ਚ ਦੁੱਧ ਪਿਆ ਹੈ, ਉਹਦੇ ਵਿੱਚ ਮਧਾਣੀ ਪਾਈ ਜਾਵੇ, ਤੇ ਇੱਕ ਔਰਤ, ਇੱਕ ਬੀਬੀ ਉਸ ਮਧਾਣੀ ਨੂੰ ਉਹਦੇ ਵਿੱਚ ਘੁਮਾਵੇ, ਮਧਾਣੀ ਦੇ ਨਾਲ ਦੁੱਧ ਨੂੰ ਰਿੜਕਣਾ ਸ਼ੁਰੂ ਕਰੇ। ਹੁਣ ਜਦੋਂ ਮਧਾਣੀ ਉਸ ਭਾਂਡੇ ਵਿੱਚ, ਉਸ ਦੁੱਧ ਵਿੱਚ ਘੁੰਮੇਗੀ ਤੇ ਕੀ ਹੋਏਗਾ ਜੀ? ਦੁੱਧ ਜਿਹੜਾ ਇੱਕ ਥਾਂ ਦੇ ਉੱਤੇ ਟਿਕਿਆ ਰਹੇਗਾ ਜਾਂ ਭੁੜਕੀ ਜਾਏਗਾ ਇੱਧਰ ਉੱਧਰ? ਦੱਸੋ ਜੀ, ਟਿਕਿਆ ਰਹੇਗਾ? ਭੁੜਕੇਗਾ ਨਾ ਇੱਧਰ ਉੱਧਰ। ਜਦੋਂ ਮਧਾਣੀ ਉਹਦੇ ਵਿੱਚ ਘੁੰਮਣੀ ਹੈ ਤੇ ਦੁੱਧ ਨੇ ਇੱਕ ਥਾਂ ਦੇ ਉੱਤੇ ਟਿਕਣਾ ਨਹੀਂ। ਦੁੱਧ ਕੀ, ਭਾਵੇਂ ਪਾਣੀ ਪਾਇਆ ਹੋਵੇ, ਜਿਹੜਾ ਮਰਜ਼ੀ ਲਿਕਵਿਡ ਉਹਦੇ ਵਿੱਚ, ਜਿਹੜਾ ਲਿਕਵਿਡ ਪਦਾਰਥ ਅਸੀਂ ਪਾਇਆ ਏ, ਜਦੋਂ ਉਹਦੇ ਵਿੱਚ ਮਧਾਣੀ ਪਾ ਦਿੱਤੀ ਜਾਵੇਗੀ ਤੇ ਮਧਾਣੀ ਨੂੰ ਘੁਮਾਇਆ ਜਾਵੇਗਾ ਤੇ ਜਿਹੜਾ ਵੀ ਉਹ 'ਚ ਪਦਾਰਥ ਪਿਆ, ਲਿਕਵਿਡ ਪਦਾਰਥ, ਉਹਨੇ ਟਿਕਣਾ ਨਹੀਂ ਇੱਕ ਥਾਂ ਦੇ ਉੱਤੇ, ਉਹਨੇ ਇੱਧਰ ਉੱਧਰ ਭੁੜਕਣਾ ਸ਼ੁਰੂ ਕਰਨਾ ਹੈ। ਗੁਰੂ ਸਾਹਿਬ ਕੁਝ ਸਮਝਾਉਣਾ ਚਾਹ ਰਹੇ ਨੇ। ਕਹਿੰਦੇ ਪਾਪੀ ਕਰਮ ਕਮਾਵਦੇ, ਪਾਪੀ ਮਨੁੱਖ ਜਿੱਦਾਂ ਦੇ ਕਰਮ ਕਮਾਉਂਦਾ ਏ। ਹੁਣ ਪਾਪੀ ਕਿਵੇਂ ਦੇ ਕਰਮ ਕਮਾਏਗਾ? ਪਾਪ ਵਾਲੇ ਕਮਾਏਗਾ ਨਾ। ਕਹਿੰਦੇ ਪਾਪੀ ਜਿਹੜੇ ਕਰਮ ਕਮਾ ਰਿਹਾ ਏ ਨਾ, ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ। ਪਹਿਲੀ ਗੱਲ ਤੇ ਉਹਨੂੰ ਹਾਏ ਹਾਏ ਕਰਨਾ ਪੈਂਦਾ। ਨਾਨਕ ਜਿਉ ਮਥਨ ਮਾਧਾਣੀਆਂ ਤਿਉ ਮੱਥੇ ਧਰਮ ਰਾਏ। ਜਿਵੇਂ ਉਸ ਦੁੱਧ ਦੇ ਭਾਂਡੇ ਦੇ ਵਿੱਚ ਮਧਾਣੀ ਪਾ ਦਿੱਤੀ ਜਾਵੇ ਤੇ ਦੁੱਧ ਨਹੀਂ ਨਾ ਟਿਕਦਾ, ਕਹਿੰਦੇ ਜਿਹੜਾ ਪਾਪੀ ਮਨੁੱਖ ਭੈੜੇ ਕਰਮ ਕਰਦਾ ਏ ਨਾ ਮਨ ਕਰਕੇ, ਜਿਹਦੀ ਭੈੜੀ ਸੋਚ ਹੋ ਚੁੱਕੀ ਹੈ, ਕਹਿੰਦੇ ਉਹਦਾ ਮਨ ਵੀ ਇੱਕ ਥਾਂ ਦੇ ਉੱਤੇ ਟਿਕਦਾ ਕੋਈ ਨਹੀਂ ਹੈ। ਜਿਵੇਂ ਉਹ ਲਿਕਵਿਡ ਪਦਾਰਥ ਜਿਹਦੇ ਵਿੱਚ ਮਧਾਣੀ ਪਈ ਹੋਵੇ ਤੇ ਉਹ ਇੱਕ ਥਾਂ ਦੇ ਉੱਤੇ ਨਹੀਂ ਨਾ ਟਿਕਦਾ, ਕਹਿੰਦੇ ਬੰਦੇ ਦਾ ਮਨ ਵੀ ਨਹੀਂ ਟਿਕਦਾ। ਹੁਣ ਤੁਸੀਂ ਗੌਰ ਕਰਿਓ, ਇਹ ਗੱਲ ਗੁਰੂ ਸਾਹਿਬ ਨੇ ਪਤਾ ਕਿਉਂ ਆਖੀ? ਕਿਉਂਕਿ ਦੋ ਗੱਲਾਂ ਨੇ। ਇੱਕ ਲਫ਼ਜ਼ ਹੈ ਪਾਪ ਤੇ ਇੱਕ ਲਫ਼ਜ਼ ਹੈ ਅਪਰਾਧ। ਇੱਕ ਲਫ਼ਜ਼ ਹੈ ਪਾਪੀ ਤੇ ਇੱਕ ਲਫ਼ਜ਼ ਹੈ ਅਪਰਾਧੀ। ਦੋਨਾਂ ਦੇ ਅੰਦਰ ਬੜਾ ਫਰਕ ਜੇ, ਦੋਨਾਂ ਲਫ਼ਜ਼ਾਂ ਦੇ ਅੰਦਰ। ਪਾਪੀ ਕਿਹਨੂੰ ਆਖਿਆ ਜਾਂਦਾ ਏ? ਜਦੋਂ ਆਪਾਂ ਕਹਿੰਦੇ ਨਾ ਫਲਾਣਾ ਬੰਦਾ ਜੀ ਬੜਾ ਪਾਪੀ ਹੈ, ਫਲਾਣੇ ਬੰਦੇ ਨੇ ਆਪਣੇ ਜੀਵਨ ਦੇ ਅੰਦਰ ਬੜੇ ਪਾਪ ਕਮਾਏ ਨੇ। ਜਿਹੜੇ ਪਾਪ ਕਮਾਏ ਜਾਂਦੇ ਨੇ ਨਾ, ਇਹ ਪਾਪ ਕਮਾਏ ਜਾਂਦੇ ਨੇ ਮਨ ਦੇ ਤਲ ਦੇ ਉੱਤੇ। ਮਨ ਕਰਕੇ ਭੈੜਾ ਸੋਚਣਾ, ਮਨ ਕਰਕੇ ਮਾੜਾ ਸੋਚਣਾ, ਮਾੜੀਆਂ ਵਿਚਾਰਾਂ, ਮਾੜੇ ਥਾਟਸ ਨੇ ਜਿਹੜੇ ਬੰਦੇ ਦੇ ਅੰਦਰ ਪੈਦਾ ਹੁੰਦੇ ਨੇ, ਉਹ ਕੀ ਹੈ? ਉਹ ਬੰਦਾ ਪਾਪ ਕਰ ਰਿਹਾ ਹੈ। ਮਾੜੀ ਸੋਚਣੀ ਇਹ ਪਾਪ ਹੈ। ਤੇ ਜਦੋਂ ਉਸ ਮਾੜੀ ਸੋਚ ਦਾ ਪ੍ਰੈਕਟੀਕਲ ਕਰ ਲਿਆ ਜਾਵੇ ਤੇ ਉਹ ਕੀ ਬਣ ਜਾਂਦਾ ਹੈ? ਉਹ ਬਣ ਜਾਂਦਾ ਹੈ ਅਪਰਾਧ। ਮੰਨ ਲਓ ਇੱਕ ਐਗਜ਼ਾਮਪਲ ਲੈ ਲਈਏ, ਇੱਕ ਮਨੁੱਖ ਨੇ ਕਿਸੇ ਬੈਂਕ ਨੂੰ ਲੁੱਟਣ ਦੀ ਸਕੀਮ ਜਿਹੜੀ ਹੈ ਉਹ ਆਪਣੇ ਅੰਦਰ ਬਣਾਈ, ਉਹਨੇ ਇਹ ਵਿਚਾਰਾਂ ਆਪਣੇ ਮਨ ਦੇ ਅੰਦਰ ਪੈਦਾ ਕੀਤੀਆਂ, ਇਹ ਕੀ ਕੀਤਾ ਉਹਨੇ ਜੀ? ਇਹ ਪਾਪ ਕੀਤਾ ਹੈ। ਪਰ ਉਸੇ ਵਿਚਾਰ ਨੂੰ ਜਦੋਂ ਪ੍ਰੈਕਟੀਕਲ ਰੂਪ ਦੇ ਦੇਵੇਗਾ ਨਾ, ਉਹ ਕੀ ਬਣ ਜਾਏਗਾ? ਉਹ ਅਪਰਾਧ ਬਣ ਜਾਏਗਾ। ਤੇ ਇਸ ਦੁਨੀਆ ਦੇ ਵਿੱਚ ਭਾਵੇਂ ਕਿਸੇ ਵੀ ਤੁਸੀਂ ਕੰਟਰੀ ਦੇ ਵਿੱਚ ਚਲ ਜਾਓ, ਇੱਥੇ ਦੁਨੀਆ ਦੀਆਂ ਜਿਹੜੀਆਂ ਅਦਾਲਤਾਂ ਨੇ, ਦੁਨੀਆ ਦੀ ਜਿਹੜੀ ਪੁਲਿਸ ਹੈ, ਉਹ ਅਪਰਾਧ ਦੀ ਸਜ਼ਾ ਦਿੰਦੀ ਹੈ, ਪਾਪ ਦੀ ਸਜ਼ਾ ਨਹੀਂ ਦਿੰਦੀ। ਕਿਉਂਕਿ ਪਾਪ ਜਿਹੜਾ ਹੈ ਉਹ ਮਨ ਦੇ ਤਲ ਦੇ ਉੱਤੇ ਕਮਾਇਆ ਗਿਆ ਹੈ ਤੇ ਉਹ ਬੰਦੇ ਨੂੰ ਆਪ ਨੂੰ ਹੀ ਪਤਾ ਹੈ ਕਿ ਮੈਂ ਕੀ ਭੈੜਾ ਸੋਚਿਆ ਹੈ, ਕਿਸੇ ਦੂਜੇ ਨੂੰ ਨਹੀਂ ਪਤਾ ਹੁੰਦਾ। ਇੱਥੋਂ ਤੱਕ ਉਹਦੀ ਪਤਨੀ ਨੂੰ ਵੀ ਨਹੀਂ ਪਤਾ, ਉਹਦੇ ਬੱਚਿਆਂ ਨੂੰ ਵੀ ਨਹੀਂ ਪਤਾ, ਉਹਦੇ ਮਾਂ ਪਿਓ ਨੂੰ ਵੀ ਨਹੀਂ ਪਤਾ, ਬਸ ਉਹਨੂੰ ਪਤਾ ਹੈ ਕਿ ਮੈਂ ਕੀ ਭੈੜਾ ਸੋਚਿਆ ਹੈ। ਹਾਂ, ਜਦੋਂ ਉਸ ਸੋਚੇ ਹੋਏ ਦਾ ਉਹ ਪ੍ਰੈਕਟੀਕਲ ਕਰ ਲੈਂਦਾ ਹੈ ਨਾ, ਜਦੋਂ ਅਪਰਾਧ ਬਣ ਜਾਂਦਾ ਹੈ ਤੇ ਸਭ ਨੂੰ ਪਤਾ ਲੱਗ ਜਾਂਦਾ ਹੈ ਜੀ ਫਲਾਣੇ ਬੰਦੇ ਨੇ ਆਹ ਕੰਮ ਕੀਤਾ ਹੈ। ਹੁਣ ਅਪਰਾਧ ਦੀ ਸਜ਼ਾ ਹੈ ਪਰ ਪਾਪ ਦੀ ਸਜ਼ਾ ਨਹੀਂ ਹੈ। ਅਪਰਾਧ ਦੀ ਸਜ਼ਾ ਹੈ ਅਰੈਸਟ ਕਰ ਲਿਆ ਜਾਵੇਗਾ, ਜੇਲ੍ਹ 'ਚ ਭੇਜ ਦਿੱਤਾ ਜਾਵੇਗਾ, ਅਦਾਲਤ ਦੇ ਅੰਦਰ ਕੇਸ ਚੱਲੇਗਾ। ਪਰ ਜਿਹਨੇ ਪਾਪ ਕੀਤਾ ਹੈ ਨਾ, ਉਹਦੇ ਬਾਰੇ ਵਿੱਚ ਦੁਨੀਆ ਦੇ ਕਿਸੇ ਪੁਲਿਸ ਵਾਲੇ ਨੂੰ ਕੋਈ ਲੈਣਾ ਦੇਣਾ ਨਹੀਂ, ਕਿਸੇ ਅਦਾਲਤ ਨੂੰ ਕੋਈ ਲੈਣਾ ਦੇਣਾ ਨਹੀਂ। ਤਾਂ ਗੁਰੂ ਸਾਹਿਬ ਨੇ ਗੱਲ ਪਤਾ ਕੀ ਆਖੀ? ਕਹਿੰਦੇ ਹੇ ਭਲਿਆ, ਅਪਰਾਧ ਦੀ ਗੱਲ ਤੇ ਦੂਜੇ ਨੰਬਰ ਦੇ ਉੱਤੇ ਹੈ, ਪਰ ਮੈਂ ਤੇਰੇ ਅੰਦਰ ਉਹ ਚੰਗੇ ਗੁਣ ਵੇਖਣਾ ਚਾਹੁੰਦਾ ਵਾਂ। ਸਤ, ਸੰਤੋਖ, ਦਇਆ, ਧਰਮ, ਧੀਰਜ, ਇਹਨਾਂ ਚੰਗੇ ਗੁਣਾਂ ਦਾ ਵਾਸਾ ਮੈਂ ਤੇਰੇ ਅੰਦਰ ਵੇਖਣਾ ਚਾਹੁੰਦਾ ਵਾਂ। ਅਪਰਾਧ ਦੀ ਗੱਲ ਤੇ ਬੜੀ ਦੂਰ ਦੀ ਹੈ, ਮੈਂ ਚਾਹੁੰਦਾ ਵਾਂ ਕਿ ਤੂੰ ਪਾਪ ਵੀ ਨਾ ਕਰੇ। ਗੁਰੂ ਸਾਹਿਬ ਕਹਿੰਦੇ ਨੇ, ਕਹਿੰਦੇ ਮੈਂ ਚਾਹੁੰਦਾ ਵਾਂ ਵੀ ਤੇਰੇ ਅੰਦਰ ਚੰਗੇ ਗੁਣਾਂ ਦਾ ਵਾਸਾ ਹੋ ਜਾਵੇ ਤੇ ਇਹਨਾਂ ਗੁਣਾਂ ਦੇ ਕਰਕੇ ਤੂੰ ਪਾਪ ਵੀ ਕਦੀ ਆਪਣੇ ਜੀਵਨ ਦੇ ਅੰਦਰ ਨਾ ਕਰੇ, ਭਾਵ ਕਦੀ ਮਾੜੇ ਵਿਚਾਰ ਨੂੰ ਆਪਣੇ ਜੀਵਨ ਦੇ ਅੰਦਰ ਲੈ ਕੇ ਹੀ ਨਾ ਆਵੇਂ। ਹੁਣ ਤੁਸੀਂ ਵੇਖੋ, ਇਹ ਗੱਲ ਤੇ ਸਾਇੰਸ ਨੇ ਵੀ ਅੱਜ ਪ੍ਰੂਵ ਕਰ ਦਿੱਤੀ ਹੈ ਵੀ ਬੰਦਾ ਜਦੋਂ ਇਹ ਸਮਾਜ ਦੇ ਅੰਦਰ ਵਿਚਰਦਾ ਏ, ਇੱਕ ਦਿਨ ਦੇ ਅੰਦਰ 24 ਘੰਟਿਆਂ ਦੇ ਅੰਦਰ ਨਾ ਹਰ ਇੱਕ ਮਨੁੱਖ, ਕੋਈ ਵੀ ਜਿੱਥੇ ਮਰਜ਼ੀ ਦਾ ਰਹਿਣ ਵਾਲਾ ਹੋਵੇ, ਕਿਸੇ ਵੀ ਕੰਟਰੀ ਦਾ ਰਹਿਣ ਵਾਲਾ ਹੋਵੇ, ਹਰ ਇੱਕ ਮਨੁੱਖ ਦੇ ਅੰਦਰ ਜਿਹੜੇ ਵਿਚਾਰ ਪੈਦਾ ਹੁੰਦੇ ਨੇ ਨਾ 24 ਘੰਟਿਆਂ ਦੇ ਅੰਦਰ, ਤਕਰੀਬਨ 60,000 ਤੋਂ ਵੱਧ ਖਿਆਲ ਨੇ ਜਿਹੜੇ ਉਹ ਸਾਡੇ ਮਾਈਂਡ ਦੇ ਵਿੱਚ ਆਉਂਦੇ ਨੇ, ਸਾਡੇ ਦਿਮਾਗ ਦੇ ਵਿੱਚ ਆਉਂਦੇ ਨੇ, 60,000 ਤੋਂ ਵੱਧ ਖਿਆਲ। ਤੇ ਇਹ 24 ਘੰਟਿਆਂ ਦੇ ਅੰਦਰ ਇਹ ਰੈਗੂਲਰ ਚੱਲ ਰਿਹਾ ਹਿਸਾਬ ਕਿਤਾਬ, ਰੋਜ਼ਾਨਾ ਚੱਲ ਰਿਹਾ। 60,000 ਖਿਆਲ ਹਰ ਇੱਕ ਮਨੁੱਖ ਦੇ ਦਿਮਾਗ ਦੇ ਅੰਦਰ ਰੋਜ਼ਾਨਾ ਆ ਰਹੇ ਨੇ।
60,000 ਤੋਂ ਵੱਧ ਹੀ ਆਉਂਦੇ ਨੇ। ਹੁਣ ਉਹ ਜਿਹੜੇ 60,000 ਜਿਹੜੇ ਖਿਆਲ ਨੇ ਨਾ, ਉਹ ਜ਼ਰੂਰੀ ਗੱਲ ਨਹੀਂ ਹੈ ਵੀ ਉਹ ਚੰਗੇ ਹੀ ਹੋਣ, ਇਹ ਗੱਲ ਕੋਈ ਜ਼ਰੂਰੀ ਨਹੀਂ ਹੈ। ਉਹ ਜਿਹੜੇ 60,000 ਖਿਆਲ ਆ ਰਹੇ ਨੇ, ਇਹਨਾਂ ਦੇ ਵਿੱਚ ਚੰਗੇ ਖਿਆਲ ਵੀ ਨੇ ਤੇ ਮਾੜੇ ਖਿਆਲ ਵੀ ਨੇ, ਇਹ ਦੋਵੇਂ ਇਕੱਠੇ ਹੀ ਆਉਂਦੇ ਨੇ। ਇਹ ਤਾਂ ਟਾਈਮ ਟਾਈਮ ਦੀ ਗੱਲ ਹੈ ਨਾ। ਮੰਨ ਲਓ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ ਹੋਏ ਹੋ, ਟੀਵੀ ਦੇ ਉੱਤੇ ਗੁਰਬਾਣੀ ਦਾ ਕੀਰਤਨ ਚੱਲਦਾ ਪਿਆ ਸੀਗਾ, ਕੀਰਤਨ ਸੁਣ ਰਹੇ ਆ, ਕਥਾ ਸੁਣ ਰਹੇ ਆ, ਖਿਆਲ ਬੜੇ ਚੰਗੇ ਨੇ। ਇੱਕਦਮ ਕੀ ਹੋਇਆ, ਕਿਸੇ ਦਾ ਫੋਨ ਆਇਆ, ਸਾਨੂੰ ਗੱਡੀ ਲੈ ਕੇ ਬਾਹਰ ਜਾਣਾ ਪੈ ਗਿਆ। ਜਦੋਂ ਅਸੀਂ ਬਾਹਰ ਜਾ ਰਹੇ ਹਾਂ ਨਾ ਸੜਕ ਦੇ ਉੱਤੇ, ਤਾਂ ਸੜਕ ਦੇ ਉੱਤੇ ਇੱਕ ਥਾਂ ਦੇ ਉੱਤੇ ਬੜੀ ਵੱਡੀ ਪਾਰਟੀ ਚੱਲਦੀ ਪਈ ਤੇ ਉੱਥੇ ਗੰਦੇ ਗੰਦੇ ਭੈੜੇ ਭੈੜੇ ਗਾਣੇ ਲੱਗੇ ਹੋਏ। ਉਹ ਗਾਣਿਆਂ ਦੀ ਆਵਾਜ਼ ਜਦੋਂ ਸਾਡੇ ਕੰਨਾਂ ਦੇ ਅੰਦਰ ਪਈ ਨਾ, ਅਸੀਂ ਵੀ ਆਪਣੀ ਜ਼ੁਬਾਨ ਤੋਂ ਉਹ ਗਾਣਾ ਗਾਣਾ ਸ਼ੁਰੂ ਕਰ ਦਿੱਤਾ। ਸਾਡੇ ਅੰਦਰ ਉਸ ਗਾਣੇ ਦੇ ਪ੍ਰਤੀ ਵਿਚਾਰ ਪੈਦਾ ਹੋਣੇ ਸ਼ੁਰੂ ਹੋ ਗਏ, ਅਸੀਂ ਉਹ ਵਾਲੀ ਵਿਚਾਰ ਨੂੰ ਪਕੜ ਲਿਆ। ਥੋੜ੍ਹੀ ਜਿਹੀ ਹੋਰ ਅੱਗੇ ਗਏ, ਅੱਗੇ ਜਾ ਕੇ ਬੜਾ ਸਾਰਾ ਟ੍ਰੈਫਿਕ ਜਾਮ ਹੋਇਆ ਹੋਇਆ ਸੀਗਾ। ਹੁਣ ਉਹਦੇ ਵੱਲ ਵੇਖਿਆ ਤੇ ਬੜੀ ਦੇਰ ਲੱਗ ਗਈ, ਟ੍ਰੈਫਿਕ ਹਟਦਾ ਨਹੀਂ ਸੀ ਪਿਆ, ਬੰਦੇ ਨੂੰ ਖਿੱਚ ਚੜੀ, ਬੰਦੇ ਨੇ ਮਾਂ ਭੈਣ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਉੱਥੇ। ਹੁਣ ਉਹੀ ਬੰਦਾ ਜਿਹੜਾ ਘਰ ਬੈਠਾ ਕੀਰਤਨ ਸੁਣ ਰਿਹਾ ਸੀ, ਵਿਚਾਰ ਬੜੇ ਚੰਗੇ ਸੀ, ਪਰ ਜਦੋਂ ਬਾਹਰ ਨਿਕਲਿਆ, ਜਿੱਦਾਂ ਦੀ ਇਹਨੂੰ ਸੰਗਤ ਮਿਲ ਗਈ, ਜਿੱਦਾਂ ਦੀ ਇਹਨੇ ਸਾਹਮਣੇ ਆਪਣੇ ਵਿਚਾਰਧਾਰਾ ਵੇਖੀ ਨਾ, ਉਦਾਂ ਦੇ ਇਹਦੇ ਅੰਦਰ ਵਿਚਾਰ ਪੈਦਾ ਹੋਣੇ ਸ਼ੁਰੂ ਹੋ ਗਏ। ਤੇ ਇਦਾਂ ਹੀ ਬੰਦਾ ਜਦੋਂ ਸਮਾਜ ਦੇ ਵਿੱਚ ਵਿਚਰਦਾ ਹੈ, ਜਦੋਂ ਸਮਾਜ ਦੇ ਵਿੱਚ ਵਿਚਰਦਾ ਹੈ ਨਾ, ਅਨੇਕਾਂ ਤਰ੍ਹਾਂ ਦੇ ਖਿਆਲ ਨੇ ਜਿਹੜੇ ਉਹ ਮਨੁੱਖ ਦੇ ਅੰਦਰ ਪੈਦਾ ਹੁੰਦੇ ਨੇ। ਅੱਖਾਂ ਦੇ ਨਾਲ ਜਦੋਂ ਸੜਕ ਉੱਤੇ ਤੁਰਦਾ ਜਾ ਰਿਹਾ ਏ, ਭੈੜਾ ਵੇਖਦਾ ਏ ਤੇ ਉਦਾਂ ਦੀ ਸੋਚ ਇਹਦੇ ਅੰਦਰ ਪੈਦਾ ਹੋ ਜਾਂਦੀ ਏ। ਜਦੋਂ ਕੁਝ ਭੈੜਾ ਸੁਣਦਾ ਏ ਤੇ ਭੈੜੀ ਸੋਚ ਲੈ ਕੇ ਇਹ ਆਪਣੇ ਅੰਦਰ ਬਹਿ ਜਾਂਦਾ ਏ। ਤਾਂ ਪਾਤਸ਼ਾਹ ਜੀ ਨੇ ਇੱਕ ਗੱਲ ਆਖੀ, ਕਹਿੰਦੇ ਵੀ ਇਹ ਜਿਹੜੇ ਵਿਚਾਰ ਬੰਦੇ ਤੇਰੇ ਅੰਦਰ ਆਉਂਦੇ ਨੇ ਨਾ, ਇਹਨਾਂ ਨੂੰ ਰੋਕਿਆ ਤੇ ਨਹੀਂ ਜਾ ਸਕਦਾ। ਹੁਣ ਕੋਈ ਵੀ ਦੁਨੀਆ ਦਾ ਤੀਸ ਮਾਰਖਾਂ ਬੰਦਾ ਜਿਹੜਾ ਏ, ਉਹ ਇਹ ਕੰਮ ਨਹੀਂ ਕਰ ਸਕਦਾ ਕਿ ਜਿਹੜੇ ਵਿਚਾਰ ਆ ਰਹੇ ਨੇ ਉਹਨਾਂ ਨੂੰ ਰੋਕ ਲਵੇ। ਤੇ ਕਿਸੇ ਦੇ ਅੰਦਰ ਇਹ ਤਾਕਤ ਨਹੀਂ ਹੈ। ਜਿਹੜੇ ਵਿਚਾਰ ਆਉਣੇ ਨੇ ਨਾ, ਉਹ ਆ ਹੀ ਜਾਣੇ ਨੇ, ਚੰਗੇ ਵੀ ਆਉਣੇ ਨੇ ਤੇ ਭੈੜੇ ਵੀ ਆਉਣੇ ਨੇ, ਤੇ ਹਰ ਕਿਸੇ ਦੇ ਅੰਦਰ ਆਉਣੇ ਨੇ। ਭਾਵੇਂ ਆਪਣੇ ਆਪ ਨੂੰ ਕੋਈ ਵੱਡੇ ਤੋਂ ਵੱਡਾ ਮਹਾਂਪੁਰਖ ਅਖਵਾਉਣ ਵਾਲਾ ਹੋਵੇ ਤੇ ਭਾਵੇਂ ਸੰਤ ਬ੍ਰਹਮ ਗਿਆਨੀ ਅਖਵਾਉਣ ਵਾਲਾ ਹੋਵੇ, ਹਰ ਇੱਕ ਦੇ ਅੰਦਰ ਇਹ ਚੰਗੇ ਤੇ ਮਾੜੇ ਖਿਆਲ ਆ ਰਹੇ ਨੇ, ਹਰ ਇੱਕ ਦੇ ਅੰਦਰ ਆ ਰਹੇ ਨੇ। ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਇੱਕ ਵਿਚਾਰ ਸਮਝਾ ਜਾਂਦੀ ਹੈ। ਪਾਤਸ਼ਾਹ ਨੇ ਆਖਿਆ, ਕਹਿੰਦੇ ਹੇ ਭਲਿਆ, ਵਿਚਾਰ ਤਾਂ ਸਭਨਾਂ ਦੇ ਅੰਦਰ ਆਉਣੇ ਨੇ ਤੇ ਅੱਜ ਸਾਇੰਸ ਨੇ ਇਹ ਗੱਲ ਪ੍ਰੂਵ ਕੀਤੀ ਹੈ ਵੀ ਆਉਂਦੇ ਨੇ। ਪਰ ਗੁਰੂ ਸਾਹਿਬ ਨੇ ਇੱਕ ਗੱਲ ਸਾਨੂੰ ਸਮਝਾ ਦਿੱਤੀ, ਕਹਿੰਦੇ ਹੇ ਭਲਿਆ, ਜੇ ਤੂੰ ਗੁਰਬਾਣੀ ਦਾ ਫਿਲਟਰ ਆਪਣੇ ਕੋਲ ਰੱਖ ਲਵੇਂ ਨਾ, ਗੁਰਬਾਣੀ ਦਾ ਫਿਲਟਰ ਆਪਣੇ ਕੋਲ ਰੱਖ ਲਵੇਂ, ਤੂੰ ਆਪ ਬਾਣੀ ਨੂੰ ਪੜ੍ਹਨਾ ਸ਼ੁਰੂ ਕਰ ਦਵੇਂ, ਬਾਣੀ ਨੂੰ ਵਿਚਾਰਨਾ ਸ਼ੁਰੂ ਕਰ ਦਵੇਂ, ਬਾਣੀ ਦੇ ਪ੍ਰਮਾਣਾਂ ਨੂੰ ਕੰਠ ਕਰਕੇ ਆਪਣੇ ਜੀਵਨ ਦੇ ਅੰਦਰ ਤੂੰ ਵਸਾ ਲਵੇਂ, ਭੈੜਾ ਖਿਆਲ ਤੇ ਆਊਗਾ ਤੈਨੂੰ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਭੈੜਾ ਖਿਆਲ ਤੇ ਆਊਗਾ। ਪਰ ਜਦੋਂ ਭੈੜਾ ਖਿਆਲ ਆਊਗਾ ਨਾ, ਉਧਰੋਂ ਦੀ ਤੇਰੇ ਅੰਦਰੋਂ ਇੱਕ ਗੁਰਬਾਣੀ ਦਾ ਪ੍ਰਮਾਣ ਵੀ ਨਿਕਲ ਕੇ ਆਵੇਗਾ। ਉਸੇ ਸਮੇਂ ਗੁਰਬਾਣੀ ਦਾ ਪ੍ਰਮਾਣ ਵੀ, ਮੰਨ ਲਓ ਅੱਖਾਂ ਨੇ ਮਾੜਾ ਵੇਖਿਆ, ਹੁਣ ਇਹ ਮੈਸੇਜ ਮਾਈਂਡ ਤੱਕ ਪਹੁੰਚਿਆ ਤੇ ਅੰਦਰੋਂ ਦੀ ਪ੍ਰਮਾਣ ਪਤਾ ਕਿਹੜਾ ਨਿਕਲ ਕੇ ਆਇਆ? ਅੰਦਰੋਂ ਦੀ ਪ੍ਰਮਾਣ ਨਿਕਲ ਕੇ ਆਇਆ ਭਾਈ ਗੁਰਦਾਸ ਜੀ ਦੀ ਵਾਰ ਦਾ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ। ਅੰਦਰੋਂ ਦੀ ਪ੍ਰਮਾਣ ਨਿਕਲਿਆ, ਪਰ ਤੇਰੇ ਰੂਪ ਨਾ ਪੇਖੈ ਨੇਤਰ। ਹੁਣ ਬਾਹਰੋਂ ਦੀ ਭੈੜੀ ਵਿਚਾਰ ਆਈ ਸੀ ਨਾ, ਪਰ ਅੰਦਰੋਂ ਦੀ ਇਹ ਵਿਚਾਰ ਜਿਹੜੀ ਹੈ ਉਹ ਗੁਰਬਾਣੀ ਦੀ ਫੁੱਟ ਪਈ। ਅੰਦਰ ਜਿਹੜਾ ਰੱਬ ਬੈਠਾ ਹੈ ਨਾ, ਉਹਨੇ ਇਹ ਗੱਲ ਚੇਤੇ ਕਰਾਈ, ਭਲਿਆ ਆਹ ਕੰਮ ਨਹੀਂ ਕਰਨਾ। ਖਿਆਲ ਤੇਰੇ ਅੰਦਰ ਆਇਆ ਏ, ਪਰ ਇਸ ਖਿਆਲ ਨੂੰ ਇੱਥੇ ਹੀ ਛੱਡ ਦੇ, ਇਹਨੂੰ ਜ਼ਿਆਦਾ ਅੱਗੇ ਨਾ ਲੈ ਕੇ ਜਾਈਂ, ਇਹਨੂੰ ਇੱਥੇ ਹੀ ਛੱਡ ਦੇ। ਜਦੋਂ ਬਾਣੀ ਦੀ ਵਿਚਾਰ ਅੰਦਰੋਂ ਫੁੱਟ ਪਵੇ ਤੇ ਉਸ ਵਿਚਾਰ ਨੂੰ ਉੱਥੇ ਹੀ ਛੱਡ ਦਿੱਤਾ ਨਾ, ਉਹ ਵਿਚਾਰ ਕਦੇ ਵੀ ਨੁਕਸਾਨ ਨਹੀਂ ਕਰੇਗਾ। ਭੈੜਾ ਖਿਆਲ ਆਏਗਾ ਤੇ ਜ਼ਰੂਰ, ਪਰ ਬਾਣੀ ਦੀ ਵਿਚਾਰ ਦੇ ਸਦਕਾ ਉਹ ਚਕਨਾਚੂਰ ਹੋ ਜਾਵੇਗਾ। ਪਰ ਕਈ ਲੋਕ ਕੀ ਕਰਦੇ ਨੇ, ਭੈੜਾ ਖਿਆਲ ਆਇਆ, ਗੁਰਬਾਣੀ ਦੀ ਵਿਚਾਰ ਪੱਲੇ ਨਹੀਂ ਹੈਗੀ। ਕਈਆਂ ਦੇ ਗੁਰਬਾਣੀ ਦੀ ਵਿਚਾਰ ਵੀ ਪੱਲੇ ਹੈ, ਪਰ ਜਦੋਂ ਭੈੜਾ ਖਿਆਲ ਆਇਆ ਨਾ, ਅੰਦਰੋਂ ਪ੍ਰਮਾਣ ਵੀ ਆਇਆ, ਬੰਦਾ ਕਹਿੰਦਾ ਚੱਲ ਬਾਣੀ ਦਾ ਪ੍ਰਮਾਣ ਅੰਦਰ ਪ੍ਰਗਟ ਹੋਇਆ, ਬੰਦੇ ਨੇ ਕਿਹਾ ਚੱਲ ਪਾਸੇ ਕਰੋ, ਸੋਚ ਲੈਂਦੇ ਹਾਂ ਇਸ ਵਿਚਾਰ ਨੂੰ ਹੋਰ ਅੱਗੇ ਤੋਰ ਲੈਂਦੇ ਹਾਂ। ਇੱਕ ਵਿਚਾਰ ਆਇਆ, ਬੰਦਾ ਉਹਦੇ ਵੱਲ ਨੂੰ ਤੁਰ ਪਿਆ, ਅੱਗੇ ਤੋਂ ਅੱਗੇ ਵਧਦਾ ਜਾ ਰਿਹਾ। ਉਹ ਫਿਰ ਜਦੋਂ ਅੱਗੇ ਤੋਂ ਅੱਗੇ ਵਧਦਾ ਜਾਂਦਾ ਨਾ, ਇੱਕ ਕਹਾਣੀ ਜਿਹੜੀ ਉਹ ਪੈਦਾ ਹੋਣੀ ਉਹਦੇ ਦਿਮਾਗ 'ਚ ਸ਼ੁਰੂ ਹੋ ਜਾਂਦੀ ਹੈ। ਜਦੋਂ ਉਹ ਕਹਾਣੀ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ ਨਾ, ਫਿਰ ਉਹ ਵਿਚਾਰ ਜਿਹੜੀ ਹੈ ਬੰਦੇ ਦੇ ਮਨ ਦੇ ਅੰਦਰ ਘਰ ਕਰ ਜਾਂਦੀ ਹੈ ਤੇ ਉਹ ਭੈੜੀ ਸੋਚ ਜਿਹੜੀ ਹੈ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਵੱਧਦੀ ਜਾਂਦੀ ਹੈ ਤੇ ਉਹ ਭੈੜੀ ਸੋਚ ਹੀ ਜਿਹੜੀ ਹੈ ਉਹਦਾ ਨੁਕਸਾਨ ਕਰਨ ਵਾਲੀ ਹੈ। ਜੇ ਕਿਸੇ ਦੇ ਅੰਦਰ ਚੋਰੀ ਦਾ ਖਿਆਲ ਆਇਆ ਤੇ ਉਸ ਖਿਆਲ ਨੂੰ ਉਹ ਉੱਥੇ ਹੀ ਛੱਡ ਦੇਵੇ ਕਿ ਮੇਰੇ ਗੁਰੂ ਨੇ ਮੈਨੂੰ ਆਖਿਆ ਏ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਜੇ ਉਸ ਵਿਚਾਰ ਨੂੰ ਉੱਥੇ ਹੀ ਛੱਡ ਦੇਵੇ ਨਾ, ਤਾਂ ਕਿੱਡੀ ਚੰਗੀ ਗੱਲ ਸੀ। ਪਰ ਗੁਰਬਾਣੀ ਦੇ ਵਿਚਾਰ ਨੂੰ ਪਾਸੇ ਕਰਕੇ ਜਦੋਂ ਆਪਣੀ ਵਿਚਾਰ ਦੇ ਮੁਤਾਬਕ ਬੰਦਾ ਤੁਰਨਾ ਸ਼ੁਰੂ ਕਰ ਦਿੰਦਾ ਹੈ ਨਾ, ਉੱਥੇ ਜਾ ਕੇ ਉਹਦੇ ਜੀਵਨ ਦੇ ਅੰਦਰ ਇਹ ਪ੍ਰੋਬਲਮ ਜਿਹੜੀ ਹੈ ਉਹ ਕ੍ਰੀਏਟ ਹੋ ਜਾਂਦੀ ਹੈ। ਤਾਂ ਪਾਤਸ਼ਾਹ